ਆਓ ਸਤਿਗੁਰੂ ਦੀ ਬਾਣੀ ਦੇ ਹਰ ਅੰਗ ਨੂੰ ਸਮਝੀਏ, ਸਿਮਰੀਏ ਤੇ ਅਮਲ ਕਰੀਏ। ਅੱਜ ਅਸੀਂ ਅੰਗ ਦੋ ਤੋਂ ਪੰਜ ਦੀ ਵਿਆਖਿਆ ਕਰਾਂਗੇ। ਇਹ ਟੀਕਾ prof. Sahib singh ਜੀ ਦੁਆਰਾ ਕੀਤਾ ਗਿਆ ਹੈ। Welcome to Spiritual Essence channel. ਅੱਜ ਦੀ ਜਿਹੜੀ ਖਾਸ ਚਰਚਾ ਹੈ, ਉਹਦਾ ਕੇਂਦਰ ਅੰਗ ਦੋ ਰਹੇਗਾ। ਤੇ ਵੇਖੋ, ਅੰਗ ਦੋ ਦੀ ਸ਼ੁਰੂਆਤ ਹੀ ਅ, ਬੜੀ ਇੱਕ ਦਿਲਚਸਪ ਸਵਾਲ ਨਾਲ ਹੁੰਦੀ ਹੈ ਕਿ ਅਸੀਂ ਅਕਾਲ ਪੁਰਖ ਨੂੰ ਸਮਝਦੇ ਕਿਵੇਂ ਹਾਂ। ਗੁਰੂ ਸਾਹਿਬ ਦੱਸਦੇ ਨੇ ਕਿ ਕੁਝ ਲੋਕ ਤਾਂ ਰੱਬ ਨੂੰ ਬਹੁਤ ਦੂਰ ਸਮਝਦੇ ਨੇ।
ਹਾਂਜੀ, ਕਿਤੇ ਅਸਮਾਨਾਂ 'ਚ।
ਹਾਂ, ਤੇ ਕੁਝ ਮੰਨਦੇ ਨੇ ਕਿ ਉਹ ਤਾਂ ਬਿਲਕੁਲ ਨੇੜੇ ਹੈ, ਹਰ ਥਾਂ, ਮਤਲਬ ਹਾਜ਼ਰ ਨਾਜ਼ਰ ਹੈ।
ਸਹੀ ਗੱਲ ਹੈ, ਇਹ ਦੋਵੇਂ ਸਿਰੇ ਨੇ, ਐਂ ਕਹਿ ਲਓ। ਇੱਕ ਪਾਸੇ ਉਹ ਬੇਅੰਤ ਲੱਗਦਾ ਹੈ, ਪਹੁੰਚ ਤੋਂ ਪਰੇ, ਤੇ ਦੂਜੇ ਪਾਸੇ ਐਂ ਲੱਗਦਾ ਜਿਵੇਂ ਸਾਹਾਂ ਤੋਂ ਵੀ ਨੇੜੇ ਹੋਵੇ।
ਬਿਲਕੁਲ। ਪਰ ਗੁਰੂ ਸਾਹਿਬ ਫਿਰ ਸਾਨੂੰ ਇਸ ਦੋ ਚਿੱਤੀ ਤੋਂ ਅੱਗੇ ਲੈ ਕੇ ਜਾਂਦੇ ਨੇ। ਉਹ ਸਮਝਾਉਂਦੇ ਨੇ ਕਿ ਭਾਵੇਂ ਮਤਲਬ ਕਰੋੜਾਂ ਜੀਵਾਂ ਨੇ ਕੋਸ਼ਿਸ਼ ਕੀਤੀ ਹੈ ਉਸ ਦੇ ਹੁਕਮ ਨੂੰ ਸਮਝਣ ਦੀ, ਬਿਆਨ ਕਰਨ ਦੀ, ਯਾਨੀ ਉਹਦਾ ਸਿਸਟਮ ਕਿਵੇਂ ਚੱਲਦਾ ਹੈ, ਪਰ ਕੋਈ ਵੀ ਉਹਦਾ ਅੰਤ ਨਹੀਂ ਪਾ ਸਕਿਆ।
ਹਾਂਜੀ। ਅੱਛਾ।
ਕੁਝ ਚੱਲੀ ਜਾ ਰਿਹਾ ਹੈ।
ਹਾਂਜੀ, ਬਿਨਾਂ ਕਿਸੇ ਕਮੀ ਦੇ। ਫਿਰ ਅੱਗੇ ਗੱਲ ਆਂਦੀ ਹੈ ਉਹਦੀਆਂ ਦਾਤਾਂ ਦੀ। ਉਹ ਦਾਤਾਰ ਹੈ, ਦੇਣ ਵਾਲਾ, ਹਮੇਸ਼ਾ ਦੇ ਰਿਹਾ ਹੈ।
ਹਮੇਸ਼ਾ।
ਸਭ ਨੂੰ ਸਭ ਕੁਝ ਦੇ ਰਿਹਾ ਹੈ। ਤੇ ਅਸੀਂ ਜੀਵ, ਅਸੀਂ ਲੈ ਲੈ ਕੇ ਥੱਕ ਜਾਂਦੇ ਹਾਂ, ਪਰ ਉਹ ਦੇਣ ਵਾਲਾ ਕਦੇ ਨਹੀਂ ਥੱਕਦਾ। ਸੋਚ ਕੇ ਵੇਖੋ, ਉਹ ਸਦੀਆਂ ਤੋਂ, ਜੁਗਾਂ ਜੁਗਾਂਤਰਾਂ ਤੋਂ ਸਾਰੀ ਸ੍ਰਿਸ਼ਟੀ ਨੂੰ ਪਾਲ ਰਿਹਾ ਹੈ।
ਹਾਂਜੀ, ਤੇ ਸਿਰਫ ਮਤਲਬ ਖਾਣ ਪੀਣ ਦੀਆਂ ਚੀਜ਼ਾਂ ਨਹੀਂ, ਜਿਵੇਂ prof. Sahib singh ਜੀ ਦੇ ਟੀਕੇ 'ਚ ਹੈ, ਇਸ 'ਚ ਗਿਆਨ ਦੀ ਦਾਤ ਵੀ ਹੈ, ਨਾਮ ਦੀ ਦਾਤ, ਸਵਾਸਾਂ ਦੀ ਦਾਤ, ਸਭ ਕੁਝ ਹੈ।
ਹਾਂ, ਸਭ ਕੁਝ।
ਉਹ ਬਿਨਾਂ ਮੰਗੇ ਹੀ ਦੇ ਰਿਹਾ ਹੈ, ਸਭ ਦੀਆਂ ਲੋੜਾਂ ਪੂਰੀਆਂ ਕਰ ਰਿਹਾ ਹੈ।
ਤੇ ਫਿਰ ਆਂਦੀ ਹੈ ਮਤਲਬ ਸਭ ਤੋਂ ਹੈਰਾਨੀ ਵਾਲੀ ਗੱਲ ਕਿ ਇਹ ਸਭ ਕੁਝ ਕਰਦਿਆਂ ਹੋਇਆਂ ਵੀ ਉਹ ਮਾਲਿਕ, ਉਹ ਹੁਕਮੀ ਬਿਲਕੁਲ ਬੇਪਰਵਾਹ ਹੈ।
ਅੱਛਾ।
ਨਾ, ਇਹ ਦਰਅਸਲ ਉਹਦੀ ਸੰਪੂਰਨਤਾ ਨੂੰ ਦਰਸਾਉਂਦਾ ਹੈ, ਉਹਦੀ ਆਤਮ ਨਿਰਭਰਤਾ ਨੂੰ। ਉਹ ਕਿਸੇ ਚੀਜ਼ ਤੇ ਨਿਰਭਰ ਨਹੀਂ, ਤਾਂ ਹੀ ਉਹ ਸਦਾ ਖਿੜਿਆ ਹੋਇਆ ਆਨੰਦ 'ਚ ਹੈ। ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਉਹਦਾ ਸਿਸਟਮ ਕਿੰਨਾ ਪਰਫੈਕਟ ਹੈ।
ਸਹੀ ਗੱਲ ਹੈ। ਅੱਗੇ ਗੁਰੂ ਸਾਹਿਬ ਫਰਮਾਉਂਦੇ ਨੇ ਕਿ ਉਹ ਮਾਲਿਕ ਸਦਾ ਥਿਰ ਰਹਿਣ ਵਾਲਾ ਹੈ, ਯਾਨੀ ਸਾਚਾ ਸਾਹਿਬ, ਤੇ ਉਹਦਾ ਨਿਯਮ, ਉਹਦਾ ਕਾਨੂੰਨ ਵੀ ਸਦਾ ਅਟਲ ਹੈ, ਸੱਚਾ ਹੈ। ਤੇ ਉਹਦੇ ਨਾਲ ਜੁੜਨ ਦੀ ਭਾਸ਼ਾ ਕੀ ਹੈ ਫਿਰ?
ਹੂੰ
ਉਹ ਹੈ ਬੇਅੰਤ ਪਿਆਰ, ਭਾਖਿਆ ਭਾਉ ਅਪਾਰ।
ਬਿਲਕੁਲ। ਪਿਆਰ ਹੀ ਮਤਲਬ ਉਹ ਜ਼ਰੀਆ ਹੈ ਜਿਸ ਨਾਲ ਉਸ ਬੇਅੰਤ ਨਾਲ ਰਿਸ਼ਤਾ ਬਣ ਸਕਦਾ। ਸ਼ਬਦਾਂ ਜਾਂ ਇਹ ਕਹਿ ਲਓ ਕਰਮਕਾਂਡਾਂ ਤੋਂ ਪਰੇ ਅੰਦਰ ਦਾ ਸੱਚਾ ਪ੍ਰੇਮ, ਉਹੀ ਉਹਨੂੰ ਪਾਉਂਦਾ।
ਤਾਂ ਇੱਥੇ ਫਿਰ ਸੁਭਾਵਿਕ ਹੀ ਸਵਾਲ ਉੱਠਦਾ ਹੈ, ਜੇ ਸਭ ਕੁਝ ਉਹੀ ਦੇ ਰਿਹਾ ਹੈ, ਉਹਦਾ ਹੁਕਮ ਹੀ ਸਭ ਚਲਾ ਰਿਹਾ ਹੈ, ਤਾਂ ਅਸੀਂ ਅਸੀਂ ਉਹਦੇ ਅੱਗੇ ਕਿਹੜੀ ਭੇਟਾ ਰੱਖੀਏ? ਅਸੀਂ ਕੀ ਕਰੀਏ ਜਿਸ ਨਾਲ ਸਾਨੂੰ ਉਹਦਾ ਦਰਬਾਰ ਨਸੀਬ ਹੋਵੇ, ਉਹਦੀ ਹੁਜ਼ੂਰੀ ਮਿਲੇ ਤੇ ਉਹ ਸਾਨੂੰ ਆਪਣੇ ਪਿਆਰ ਨਾਲ ਨਿਵਾਜੇ?
ਬਿਲਕੁਲ। ਹੂੰ ਇਹ ਬਹੁਤ ਮਤਲਬ ਅਹਿਮ ਸਵਾਲ ਹੈ ਜਿਸ ਦਾ ਜਵਾਬ ਹਰ ਕੋਈ ਲੱਭਦਾ ਹੈ।
ਤੇ ਗੁਰੂ ਸਾਹਿਬ ਇਸ ਦਾ ਬਹੁਤ ਹੀ ਖੂਬਸੂਰਤ ਤੇ ਕਹਿ ਲਓ ਅਮਲੀ ਜਵਾਬ ਦਿੰਦੇ ਨੇ, ਅੰਮ੍ਰਿਤ ਵੇਲਾ।
ਅੰਮ੍ਰਿਤ ਵੇਲਾ।
ਹਾਂ, ਉਹ ਖਾਸ ਸਮਾਂ, ਉਹ ਫੁਟਾਲੇ ਤੋਂ ਪਹਿਲਾਂ ਦਾ, ਜਦੋਂ ਮਨ ਸ਼ਾਂਤ ਹੁੰਦਾ, ਦੁਨਿਆਵੀ ਰੌਲੇ ਗੋਲੇ ਤੋਂ ਮੁਕਤ।
ਹੂੰ
ਉਸ ਵੇਲੇ ਉਸ ਸੱਚੇ ਨਾਮ, ਯਾਨੀ ਉਹਦੀ ਹੋਂਦ, ਉਹਦੀ ਸਿਫਤ ਸਲਾਹ ਦਾ ਸਿਮਰਨ ਕਰਨਾ ਔਰ ਉਹਦੀਆਂ ਵਡਿਆਈਆਂ ਦੀ ਵਿਚਾਰ ਕਰਨੀ, ਇਹੀ ਅਸਲ ਭੇਟਾ ਹੈ।
ਹਾਂਜੀ ਬਿਲਕੁਲ, ਕਿਉਂਕਿ ਉਸ ਸ਼ਾਂਤ ਸਮੇਂ 'ਚ ਹੀ ਮਨ ਜਿਹੜਾ ਹੈ ਉਹ ਉਸ ਸੂਖਮ ਹਕੀਕਤ ਨੂੰ ਸਮਝਣ ਤੇ ਮਹਿਸੂਸ ਕਰਨ ਦੇ ਕਾਬਿਲ ਹੁੰਦਾ। ਵਡਿਆਈ ਵਿਚਾਰ ਦਾ ਮਤਲਬ ਸਿਰਫ ਗੁਣ ਗਾਉਣਾ ਨਹੀਂ, ਸਗੋਂ ਉਹਦੇ ਹੁਕਮ ਨੂੰ, ਉਹਦੀ ਬੇਅੰਤਤਾ, ਉਹਦੀਆਂ ਦਾਤਾਂ ਨੂੰ ਐਂ ਕਹਿ ਲੋ ਡੂੰਘਾਈ ਨਾਲ ਸਮਝਣਾ ਤੇ ਸ਼ੁਕਰਾਨਾ ਕਰਨਾ।
ਠੀਕ ਹੈ। ਤੇ ਜਦੋਂ ਅਸੀਂ ਇਹ ਕਰਦੇ ਹਾਂ ਤਾਂ ਗੁਰੂ ਸਾਹਿਬ ਕਹਿੰਦੇ ਨੇ, ਪ੍ਰਭੂ ਦੀ ਆਪਣੀ ਮਿਹਰ ਨਾਲ, ਉਹਦੀ ਕਰਮੀ ਯਾਨੀ ਉਹਦੀ ਕਿਰਪਾ ਸਦਕਾ ਸਾਨੂੰ ਸਿਫਤ ਸਲਾਹ ਦਾ, ਉਹਦੇ ਪਿਆਰ ਦਾ ਇੱਕ ਤਰ੍ਹਾਂ ਦਾ ਪਹਿਰਾਵਾ ਮਿਲ ਜਾਂਦਾ ਹੈ।
ਅੱਛਾ।
ਤੇ ਫਿਰ ਉਹਦੀ ਨਦਰੀ, ਉਹਦੀ ਖਾਸ ਕਿਰਪਾ ਦ੍ਰਿਸ਼ਟੀ ਨਾਲ ਸਾਨੂੰ ਮੋਖ ਦੁਆਰ ਲੱਭਦਾ ਹੈ, ਯਾਨੀ ਮਾਇਆ ਦੇ ਭਰਮਾਂ ਤੋਂ, ਦੁਨਿਆਵੀ ਬੰਧਨਾਂ ਤੋਂ ਆਜ਼ਾਦੀ ਦਾ ਰਸਤਾ ਸਾਫ਼ ਦਿਸਣ ਲੱਗ ਪੈਂਦਾ ਹੈ।
ਇਹ ਬਹੁਤ ਮਹੱਤਵਪੂਰਨ ਨੁਕਤਾ ਹੈ। ਵੇਖੋ, ਮੁਕਤੀ ਕਿਸੇ ਬਾਹਰੀ ਚੀਜ਼ ਨਾਲ ਨਹੀਂ ਮਿਲਣੀ। ਇਹ ਅੰਦਰੂਨੀ ਜਾਗਰੂਕਤਾ, ਨਾਮ ਸਿਮਰਨ ਤੇ ਸਭ ਤੋਂ ਵੱਧ ਪ੍ਰਭੂ ਦੀ ਆਪਣੀ ਕਿਰਪਾ, ਉਹਦੀ ਨਜ਼ਰ ਨਾਲ ਹੀ ਮਿਲਦੀ ਹੈ। ਸਾਡੀ ਕੋਸ਼ਿਸ਼ ਤਾਂ ਜ਼ਰੂਰੀ ਹੈ, ਪਰ ਅੰਤਿਮ ਨਤੀਜਾ ਉਹਦੀ ਮਿਹਰ ਤੇ ਹੀ ਹੈ।
ਬਿਲਕੁਲ। ਇਸ ਤਰ੍ਹਾਂ ਸਾਨੂੰ ਇਹ ਸਮਝ ਆਉਂਦੀ ਹੈ ਕਿ ਉਹ ਸੱਚਾ ਮਾਲਿਕ, ਉਹ ਸੱਚਿਆਰ, ਉਹ ਹਰ ਥਾਂ ਮੌਜੂਦ ਹੈ। ਕੋਈ ਦੁਨਿਆਵੀ ਭੇਟਾਵਾਂ ਜਾਂ ਦਿਖਾਵੇ ਨਾਲ ਨਹੀਂ, ਸਗੋਂ ਅੰਮ੍ਰਿਤ ਵੇਲੇ ਦਾ ਸਿਮਰਨ, ਸੱਚਾ ਪ੍ਰੇਮ, ਉਹਦੇ ਗੁਣਾਂ ਦੀ ਵਿਚਾਰ ਤੇ ਉਹਦੀ ਕਿਰਪਾ ਦੀ ਤਾਂਘ, ਇਹੀ ਚੀਜ਼ਾਂ ਸਾਨੂੰ ਉਹਦੇ ਨਾਲ ਅਸਲ ਵਿੱਚ ਜੋੜ ਸਕਦੀਆਂ ਨੇ।
ਹਾਂਜੀ ਸਹੀ ਗੱਲ ਹੈ। ਇਹ ਅੰਗ ਤਾਂ ਇੱਕ ਤਰ੍ਹਾਂ ਨਾਲ ਪੂਰਾ ਰੋਡ ਮੈਪ ਦਿੰਦਾ ਹੈ, ਰੱਬ ਦੀ ਸਹੀ ਸਮਝ ਤੋਂ ਲੈ ਕੇ ਉਹਦੇ ਨਾਲ ਜੁੜਨ ਦੇ ਅਮਲੀ ਤਰੀਕੇ ਤੱਕ ਤੇ ਅੰਤ ਵਿੱਚ ਮੁਕਤੀ ਦੇ ਦਰਵਾਜ਼ੇ ਤੱਕ ਕਿਵੇਂ ਪਹੁੰਚਣਾ ਹੈ, ਇਹਦਾ ਰਾਹ ਦੱਸਦਾ ਹੈ।
ਇਹ ਸੀ ਅੰਗ ਦੋ ਦੀ ਇੱਕ ਝਲਕ, ਜਿਵੇਂ prof. Sahib singh ਜੀ ਨੇ ਆਪਣੇ ਟੀਕੇ ਵਿੱਚ ਸਮਝਾਇਆ ਹੈ। ਸੋਚਣ ਵਾਲੀ ਗੱਲ ਹੁਣ ਇਹ ਹੈ ਕਿ ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਦੀ ਭੱਜ ਦੌੜ ਵਿੱਚ ਅੰਮ੍ਰਿਤ ਵੇਲੇ ਦੀ ਸੰਭਾਲ ਕਿਵੇਂ ਕਰ ਸਕਦੇ ਹਾਂ ਤੇ ਪ੍ਰਭੂ ਦੀ ਵਡਿਆਈ ਵਿਚਾਰ ਲਈ ਸਮਾਂ ਕਿਵੇਂ ਕੱਢ ਸਕਦੇ ਹਾਂ, ਤਾਂ ਜੋ ਇਸ ਅਧਿਆਤਮਿਕ ਖਜ਼ਾਨੇ ਦਾ ਲਾਭ ਉਠਾ ਸਕੀਏ। ਹੁਣ ਸ਼ੁਰੂ ਕਰਦੇ ਹਾਂ ਅੰਗ ਤਿੰਨ। ਅਸੀਂ Guru Granth Sahib ਜੀ ਦੇ ਅੰਗ ਤਿੰਨ ਤੇ ਦਰਜ ਬਾਣੀ ਦੀ ਵਿਚਾਰ ਕਰਾਂਗੇ।
ਹੂੰ
ਇਸ ਵਿੱਚ ਨਾ ਗੁਰੂ ਸਾਹਿਬ ਨੇ ਮੁੱਖ ਤੌਰ ਤੇ ਦੋ ਗੱਲਾਂ ਤੇ ਬਹੁਤ ਜ਼ੋਰ ਦਿੱਤਾ ਹੈ। ਪਹਿਲਾਂ ਸੁਣਿਆ, ਯਾਨੀ ਪ੍ਰਭੂ ਦੇ ਨਾਮ ਨੂੰ ਬੜੇ ਧਿਆਨ ਨਾਲ ਸੁਣਨਾ, ਤੇ ਦੂਜਾ ਮੰਨਣਾ, ਮਤਲਬ ਸੁਣ ਕੇ ਉਸ ਤੇ ਯਕੀਨ ਕਰ ਲੈਣਾ, ਉਸ ਨੂੰ ਮੰਨ ਲੈਣਾ।
ਹਾਂਜੀ। ਅੱਛਾ।
ਅਸੀਂ ਇਹੀ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੋਹਾਂ ਚੀਜ਼ਾਂ ਨਾਲ ਅ, ਜੀਵਨ 'ਚ ਕੀ ਬਦਲਾਅ ਆਉਂਦੇ ਨੇ ਤੇ ਕਿਹੋ ਜਿਹੀ ਆਤਮਿਕ ਅਵਸਥਾ ਬਣਦੀ ਹੈ।
ਠੀਕ।
ਪਹਿਲਾਂ ਗੱਲ ਕਰਦੇ ਹਾਂ ਸੁਣਿਆ ਦੀ, ਯਾਨੀ ਸੁਣਨ ਦੀ।
ਗੁਰੂ ਸਾਹਿਬ ਕਹਿੰਦੇ ਨੇ ਧਿਆਨ ਨਾਲ ਨਾਮ ਸੁਣਨ ਨਾਲ ਬਹੁਤ ਲਾਭ ਨੇ। ਇਸ ਨਾਲ ਸੱਚ, ਸੰਤੋਖ ਤੇ ਗਿਆਨ ਇਹ ਗੁਣ ਆਉਂਦੇ ਨੇ।
ਹੂੰ।
ਤੇ ਇਹ ਸੁਣਨਾ ਇੰਨਾ ਜ਼ਿਆਦਾ ਪਵਿੱਤਰ ਹੈ, ਜਿਵੇਂ ਕਹਿੰਦੇ ਨੇ ਅਠਾਹਠ ਤੀਰਥਾਂ ਦਾ ਇਸ਼ਨਾਨ ਕਰ ਲਿਆ ਹੋਵੇ।
ਅੱਛਾ।
ਹਾਂ, ਮਤਲਬ ਬਾਹਰਲੇ ਤੀਰਥਾਂ ਤੇ ਜਾਣ ਦੀ ਲੋੜ ਨਹੀਂ, ਅੰਦਰ ਹੀ ਸਫਾਈ ਹੋ ਜਾਂਦੀ ਹੈ।
ਬਿਲਕੁਲ।
ਫਿਰ ਕਹਿੰਦੇ ਨੇ ਸੁਣਨ ਨਾਲ ਉਹ ਇੱਜ਼ਤ ਮਿਲਦੀ ਹੈ ਜਿਹੜੀ ਵਿੱਦਿਆ ਪੜ੍ਹ ਕੇ ਮਿਲਦੀ ਹੈ, ਤੇ ਮਨ ਵੀ ਸ਼ਾਂਤ ਹੋ ਜਾਂਦਾ ਹੈ, ਸਹਿਜ ਅਵਸਥਾ 'ਚ ਟਿਕ ਜਾਂਦਾ ਹੈ, ਭਟਕਦਾ ਨਹੀਂ।
ਹਾਂਜੀ।
ਤੇ ਦੇਖੋ, ਕਮਾਲ ਦੀ ਗੱਲ ਇਹ ਹੈ ਕਿ ਗੁਰੂ ਸਾਹਿਬ ਕਹਿੰਦੇ ਨੇ ਕਿ ਸੁਣਨ ਨਾਲ ਆਮ ਜਿਹਾ ਬੰਦਾ ਵੀ, ਉਹ ਵੀ ਸ਼ੇਖ, ਪੀਰ ਜਾਂ ਪਾਤਸ਼ਾਹ ਵਰਗੀ ਪਦਵੀ ਪਾ ਲੈਂਦਾ ਹੈ, ਮਤਲਬ ਗਿਆਨਵਾਨ ਹੋ ਜਾਂਦਾ ਹੈ।
ਹੂੰ।
ਇੱਥੋਂ ਤੱਕ ਕਿ ਜਿਹੜੇ ਗਿਆਨ ਤੋਂ ਬਿਲਕੁਲ ਸੱਖਣੇ ਨੇ, ਅੰਧੇ ਨੇ, ਉਹਨਾਂ ਨੂੰ ਵੀ ਸਹੀ ਰਾਹ ਲੱਭ ਜਾਂਦਾ ਹੈ।
ਅੱਛਾ।
ਹਾਂ, ਤੇ ਉਹਨਾਂ ਨੂੰ ਇਸ ਡੂੰਘੇ ਸੰਸਾਰ ਦੀ ਅਸਲੀਅਤ ਸਮਝ ਆ ਜਾਂਦੀ ਹੈ।
ਠੀਕ ਹੈ।
ਸਭ ਤੋਂ ਵੱਡੀ ਗੱਲ, ਸੁਣਨ ਨਾਲ ਦੁੱਖਾਂ ਤੇ ਪਾਪਾਂ ਦਾ ਨਾਸ਼ ਹੁੰਦਾ ਹੈ ਔਰ ਭਗਤਾਂ ਦੇ ਮਨ 'ਚ ਹਮੇਸ਼ਾ ਖੁਸ਼ੀ, ਇੱਕ ਵਿਕਾਸ ਬਣਿਆ ਰਹਿੰਦਾ ਹੈ।
ਹਾਂਜੀ।
ਹੁਣ ਦੂਜਾ ਪੱਖ ਹੈ ਮੰਨੈ, ਯਾਨੀ ਸੁਣ ਤਾਂ ਲਿਆ, ਪਰ ਹੁਣ ਉਸ ਗੱਲ ਨੂੰ ਮੰਨਣਾ, ਉਸ ਤੇ ਯਕੀਨ ਕਰਨਾ।
ਹੂੰ।
ਗੁਰੂ ਸਾਹਿਬ ਕਹਿੰਦੇ ਨੇ ਕਿ ਜਿਹੜਾ ਇਸ ਅਵਸਥਾ ਤੇ ਪਹੁੰਚ ਜਾਂਦਾ ਹੈ ਨਾ, ਉਹਦੀ ਹਾਲਤ ਬਿਆਨ ਕਰਨੀ ਬਹੁਤ ਔਖੀ ਹੈ, ਕੋਈ ਲਿਖ ਕੇ ਵੀ ਨਹੀਂ ਦੱਸ ਸਕਦਾ।
ਹੂੰ।
ਬੜੀ ਅ, ਉੱਚੀ ਅਵਸਥਾ ਹੈ।
ਅੱਛਾ।
ਜਦੋਂ ਕੋਈ ਮੰਨ ਲੈਂਦਾ ਹੈ ਤਾਂ ਉਹਦੀ ਸੁਰਤ ਉੱਚੀ ਹੁੰਦੀ ਹੈ, ਮਨ 'ਚ ਗਿਆਨ ਆਉਂਦਾ ਹੈ ਤੇ ਉਹਨੂੰ ਸਾਰੇ ਭਵਨਾਂ ਦੀ, ਮਤਲਬ ਸਾਰੇ ਸੰਸਾਰ ਦੀ ਸੋਝੀ ਹੋ ਜਾਂਦੀ ਹੈ ਕਿ ਹਰ ਥਾਂ ਰੱਬ ਹੈ।
ਹਾਂਜੀ। ਸਹੀ ਗੱਲ।
ਫਿਰ ਅਜਿਹਾ ਇਨਸਾਨ ਉਹ ਦੁਨੀਆ ਦੀਆਂ ਚੋਟਾਂ ਤੋਂ, ਵਿਕਾਰਾਂ ਤੋਂ ਬਚਿਆ ਰਹਿੰਦਾ ਹੈ ਤੇ ਉਹ ਜਮਾਂ ਦੇ ਨਾਲ ਨਹੀਂ ਜਾਂਦਾ, ਯਾਨੀ ਜਨਮ ਮਰਨ ਦੇ ਚੱਕਰ ਤੋਂ ਮੁਕਤ ਹੋ ਜਾਂਦਾ ਹੈ।
ਬਿਲਕੁਲ।
ਉਹਦੇ ਜੀਵਨ ਦੇ ਰਸਤੇ 'ਚ ਕੋਈ ਰੁਕਾਵਟ, ਕੋਈ ਠੋਕਰ ਨਹੀਂ ਪੈਂਦੀ ਤੇ ਉਹ ਇੱਜ਼ਤ ਨਾਲ ਇਸ ਦੁਨੀਆ ਤੋਂ ਜਾਂਦਾ ਹੈ।
ਹੂੰ।
ਉਹਦਾ ਸਿੱਧਾ ਸੰਬੰਧ ਧਰਮ ਨਾਲ ਜੁੜ ਜਾਂਦਾ ਹੈ, ਅਸਲੀ ਧਰਮ ਨਾਲ। ਉਹ ਵੱਖ-ਵੱਖ ਮਜ਼ਹਬੀ ਪੰਥਾਂ ਦੇ ਚੱਕਰਾਂ 'ਚ ਨਹੀਂ ਪੈਂਦਾ।
ਹਾਂਜੀ।
ਉਹਨੂੰ ਮੁਕਤੀ ਦਾ ਦਰਵਾਜ਼ਾ ਲੱਭ ਜਾਂਦਾ ਹੈ ਤੇ ਦੇਖੋ, ਉਹ ਸਿਰਫ ਆਪਣਾ ਹੀ ਭਲਾ ਨਹੀਂ ਕਰਦਾ, ਆਪਣੇ ਪਰਿਵਾਰ ਲਈ ਵੀ ਆਸਰਾ ਬਣਦਾ ਹੈ।
ਅੱਛਾ।
ਖੁਦ ਤਰਦਾ ਹੈ ਤੇ ਹੋਰਾਂ ਨੂੰ, ਆਪਣੇ ਸਿੱਖਾਂ ਨੂੰ ਵੀ ਤਾਰਨ ਦੇ ਕਾਬਿਲ ਹੋ ਜਾਂਦਾ ਹੈ। ਉਹਨੂੰ ਕਿਸੇ ਦੀ ਮੁਥਾਜੀ, ਦਰ-ਦਰ ਭਟਕਣ ਦੀ ਲੋੜ ਨਹੀਂ ਰਹਿੰਦੀ।
ਠੀਕ ਹੈ।
ਜਿਹੜੇ ਲੋਕ ਇਸ ਤਰ੍ਹਾਂ ਸੁਣਦੇ ਤੇ ਮੰਨਦੇ ਨੇ, ਗੁਰੂ ਸਾਹਿਬ ਉਹਨਾਂ ਨੂੰ ਪੰਚ ਕਹਿੰਦੇ ਨੇ।
ਪੰਚ।
ਹਾਂ, ਪੰਚ ਮਤਲਬ ਪ੍ਰਵਾਨ ਹੋਏ ਬੰਦੇ। ਉਹ ਇੱਥੇ ਵੀ ਤੇ ਰੱਬ ਦੀ ਦਰਗਾਹ 'ਚ ਵੀ ਹਰ ਥਾਂ ਆਦਰ ਪਾਉਂਦੇ ਨੇ। ਉਹਨਾਂ ਦਾ ਧਿਆਨ ਸਿਰਫ ਇੱਕ ਗੁਰੂ, ਇੱਕ ਸ਼ਬਦ ਤੇ ਹੁੰਦਾ ਹੈ।
ਹੂੰ।
ਪਰ ਇੱਥੇ ਗੁਰੂ ਸਾਹਿਬ ਇੱਕ ਹੋਰ ਬਹੁਤ ਅਹਿਮ ਗੱਲ ਕਹਿੰਦੇ ਨੇ। ਉਹ ਕਹਿੰਦੇ ਨੇ ਕਿ ਭਾਵੇਂ ਕੋਈ ਕਿੰਨੀ ਵੀ ਉੱਚੀ ਅਵਸਥਾ ਪਾ ਲਵੇ, ਸੁਣ ਕੇ ਤੇ ਮੰਨ ਕੇ, ਪਰ ਉਹ ਫਿਰ ਵੀ ਪਰਮਾਤਮਾ ਦੀ ਬੇਅੰਤ ਰਚਨਾ ਦਾ ਅੰਤ ਨਹੀਂ ਪਾ ਸਕਦਾ, ਕਰਤੇ ਦੇ ਕੰਮਾਂ ਦਾ ਕੋਈ ਹਿਸਾਬ ਨਹੀਂ ਲਾ ਸਕਦਾ।
ਹਾਂਜੀ। ਬਿਲਕੁਲ ਠੀਕ।
ਇਸੇ ਸੰਦਰਭ 'ਚ ਨਾ ਗੁਰੂ ਸਾਹਿਬ ਇੱਕ ਉਸ ਵੇਲੇ ਦੀ ਗਲਤ ਧਾਰਨਾ ਦਾ ਖੰਡਨ ਕਰਦੇ ਨੇ। ਲੋਕ ਮੰਨਦੇ ਸੀ ਕਿ ਧਰਤੀ ਨੂੰ ਇੱਕ ਬਲਦ ਨੇ ਚੁੱਕਿਆ ਹੋਇਆ।
ਅੱਛਾ, ਹਾਂ, ਸੁਣਿਆ ਹੈ।
ਪਰ ਗੁਰੂ ਸਾਹਿਬ ਕਹਿੰਦੇ ਨੇ ਨਹੀਂ, ਅਸਲ 'ਚ ਧਰਤੀ ਦਾ ਆਸਰਾ ਕੋਈ ਬਲਦ ਨਹੀਂ, ਸਗੋਂ ਧਰਮ ਹੈ, ਪ੍ਰਭੂ ਦਾ ਨਿਯਮ ਜੋ ਦਇਆ ਤੋਂ ਪੈਦਾ ਹੋਇਆ ਤੇ ਸੰਤੋਖ ਨਾਲ ਕਾਇਮ ਹੈ।
ਇਸ ਨੂੰ ਸਮਝਣਾ ਹੀ ਸੱਚਿਆਰ ਬਣਨਾ ਹੈ।
ਹੂੰ, ਬਹੁਤ ਡੂੰਘੀ ਗੱਲ ਹੈ।
ਹਾਂਜੀ, ਪਰਮਾਤਮਾ ਨੇ ਤਾਂ ਸਿਰਫ ਇੱਕ ਹੁਕਮ ਨਾਲ, ਇੱਕ ਕਵਾਓ ਨਾਲ ਇਹ ਸਾਰਾ ਪਸਾਰਾ ਬਣਾ ਦਿੱਤਾ। ਅਣਗਿਣਤ ਜੀਵ, ਰੰਗ, ਰੂਪ, ਲੱਖਾਂ ਦਰਿਆ, ਉਸ ਦੀ ਤਾਕਤ ਦਾ ਕੋਈ ਅੰਦਾਜ਼ਾ ਹੀ ਨਹੀਂ।
ਬੇਅੰਤ।
ਬਿਲਕੁਲ, ਉਸ ਦੀ ਸੁੰਦਰਤਾ, ਉਸ ਦੀਆਂ ਦਾਤਾਂ ਸਭ ਬੇਅੰਤ ਨੇ। ਤੇ ਬੇਅੰਤ ਜੀਵ ਉਸ ਨੂੰ ਜਪ ਰਹੇ ਨੇ, ਪਿਆਰ ਕਰ ਰਹੇ ਨੇ, ਪੂਜਾ ਕਰ ਰਹੇ ਨੇ, ਤਪ ਕਰ ਰਹੇ ਨੇ, ਪਾਠ ਕਰ ਰਹੇ ਨੇ। ਇਹ ਸਭ ਉਸ ਦੀ ਰਚਨਾ ਦੀ ਵਿਸ਼ਾਲਤਾ ਨੂੰ ਹੀ ਦਰਸਾਉਂਦਾ ਹੈ।
ਹਾਂਜੀ।
ਸੋ ਕੁੱਲ ਮਿਲਾ ਕੇ ਅੰਗ ਤਿੰਨ ਤੋਂ ਸਾਨੂੰ ਇਹੀ ਸਮਝ ਆਉਂਦਾ ਹੈ ਕਿ ਗੁਰੂ ਦੇ ਬਚਨਾਂ ਨੂੰ ਸਿਰਫ ਸੁਣਨਾ ਨਹੀਂ, ਸਗੋਂ ਧਿਆਨ ਨਾਲ ਸੁਣ ਕੇ, ਮਨ 'ਚ ਵਸਾ ਕੇ ਉਹਨਾਂ ਤੇ ਯਕੀਨ ਕਰਨਾ।
ਹੂੰ
ਇਹ ਜੀਵਨ ਬਦਲ ਸਕਦਾ ਹੈ। ਇਸ 'ਚ ਬਹੁਤ ਸ਼ਕਤੀ ਹੈ। ਇਸ ਨਾਲ ਅੰਦਰ ਸ਼ਾਂਤੀ, ਗਿਆਨ, ਇੱਜ਼ਤ, ਮੁਕਤੀ ਸਭ ਮਿਲਦਾ ਹੈ।
ਸਹੀ ਗੱਲ।
ਪਰ ਨਾਲ ਹੀ ਸਾਨੂੰ ਆਪਣੀ ਨਿਮਰਤਾ ਦਾ ਵੀ ਅਹਿਸਾਸ ਹੁੰਦਾ ਹੈ ਉਸ ਬੇਅੰਤ ਕਰਤਾਰ ਦੇ ਸਾਹਮਣੇ।
ਹਾਂਜੀ।
ਅਖੀਰ 'ਚ ਇੱਕ ਸੋਚਣ ਵਾਲੀ ਗੱਲ ਇਹ ਹੈ ਕਿ ਅੱਜਕੱਲ੍ਹ ਜਦੋਂ ਅਸੀਂ ਬਾਹਰੀ ਦਿਖਾਵੇ ਜਾਂ ਸਿਰਫ ਬੁੱਧੀ ਦੀਆਂ ਗੱਲਾਂ 'ਚ ਜ਼ਿਆਦਾ ਪੈਂਦੇ ਹਾਂ, ਤਾਂ ਗੁਰੂ ਸਾਹਿਬ ਦਾ ਇਹ ਸੁਨੇਹਾ ਕਿ ਅੰਦਰੂਨੀ ਤੌਰ ਤੇ ਸੁਣੋ ਤੇ ਮੰਨੋ, ਇਹ ਸਾਡੀ ਜ਼ਿੰਦਗੀ ਨੂੰ ਤੇ ਦੁਨੀਆ ਨੂੰ ਦੇਖਣ ਦੇ ਨਜ਼ਰੀਏ ਨੂੰ ਕਿਵੇਂ ਬਦਲ ਸਕਦਾ ਹੈ?
ਹੂੰ ਹੂੰ ਸੋਚਣ ਵਾਲੀ ਗੱਲ ਹੈ।
ਇਹ ਸੀ ਅੰਗ ਤਿੰਨ। ਹੁਣ ਸ਼ੁਰੂ ਕਰਦੇ ਹਾਂ ਅੰਗ ਚਾਰ। ਆਪਾਂ ਨਾ ਗੁਰੂ ਸਾਹਿਬ ਦੀ ਬਾਣੀ ਦੇ ਅੰਗ ਚਾਰ ਤੋਂ ਕੁਝ ਬਹੁਤ ਹੀ ਮਤਲਬ ਗਹਿਰੀਆਂ ਗੱਲਾਂ ਤੇ ਵਿਚਾਰ ਕਰਾਂਗੇ। ਇਸ ਅੰਗ ਵਿੱਚ ਸ੍ਰਿਸ਼ਟੀ ਕਿੰਨੀ ਵੱਡੀ ਹੈ, ਚੰਗੇ ਤੇ ਬੁਰੇ ਲੋਕ ਕਿੰਨੇ ਤਰ੍ਹਾਂ ਦੇ ਨੇ, ਸਾਡੀ ਆਪਣੀ ਸਮਝ ਕਿੱਥੋਂ ਤੱਕ ਜਾਂਦੀ ਹੈ, ਇਹ ਸਭ ਕੁਝ ਹੈ। ਤੇ ਨਾਲ ਹੀ ਕਰਮਾਂ ਦਾ ਕੀ ਹਿਸਾਬ ਕਿਤਾਬ ਹੈ ਤੇ ਮਨ ਨੂੰ ਕਿਵੇਂ ਸਾਫ਼ ਰੱਖਣਾ, ਇਹ ਵੀ ਦੱਸਿਆ ਗਿਆ ਹੈ। ਗੁਰੂ ਸਾਹਿਬ ਤਾਂ ਕਹਿੰਦੇ ਨੇ ਕਿ ਸਾਰੀ ਰਚਨਾ ਦਾ ਭੇਦ ਤਾਂ ਬਸ ਉਹ ਕਰਤਾਰ ਹੀ ਜਾਣਦਾ ਹੈ।
ਹੂੰ
ਜਿਵੇਂ ਪੌੜੀ ਸਤਾਰਾਂ ਤੇ ਅਠਾਰਾਂ ਵਿੱਚ ਦੇਖੀਏ, ਗੁਰੂ ਸਾਹਿਬ ਦੱਸਦੇ ਨੇ ਕਿ ਇਸ ਦੁਨੀਆ ਵਿੱਚ ਚੰਗਿਆਈ ਦੀ ਕੋਈ ਕਮੀ ਨਹੀਂ, ਅਣਗਿਣਤ ਭਗਤ ਨੇ, ਗਿਆਨ ਵੰਡਣ ਵਾਲੇ, ਸੇਵਾ ਕਰਨ ਵਾਲੇ ਨੇ, ਫਿਰ ਅਨੇਕਾਂ ਹੀ ਦਾਨੀ ਨੇ, ਵੱਡੇ ਵੱਡੇ ਸੂਰਮੇ ਨੇ, ਮਤਲਬ ਕਿ ਇਹਨਾਂ ਦੀ ਗਿਣਤੀ ਹੋ ਹੀ ਨਹੀਂ ਸਕਦੀ।
ਬਿਲਕੁਲ ਬੇਅੰਤ ਹੈ।
ਪਰ ਫਿਰ ਨਾਲ ਦੀ ਨਾਲ ਗੁਰੂ ਸਾਹਿਬ ਇਹ ਵੀ ਦੱਸਦੇ ਨੇ ਕਿ ਦੂਜੇ ਪਾਸੇ ਬੁਰਾਈ ਵੀ ਘੱਟ ਨਹੀਂ, ਅਣਗਿਣਤ ਹੀ ਮਹਾਮੂਰਖ ਨੇ, ਚੋਰ ਠੱਗ ਨੇ, ਦੂਜਿਆਂ ਦਾ ਹੱਕ ਮਾਰਨ ਵਾਲੇ, ਜ਼ੁਲਮ ਕਰਨ ਵਾਲੇ, ਖੂਨੀ, ਪਾਪੀ, ਝੂਠੇ, ਨਿੰਦਕ, ਇਹ ਵੀ ਸਾਰੇ ਇਸੇ ਦੁਨੀਆ 'ਚ ਨੇ ਤੇ ਉਹਨਾਂ ਦੀ ਗਿਣਤੀ ਵੀ ਅਣਗਿਣਤ।
ਹੂੰ
ਸੋਚ ਕੇ ਹੈਰਾਨੀ ਹੁੰਦੀ ਹੈ ਕਿ ਕਿੰਨੀ ਵੰਨ-ਸੁਵੰਨਤਾ ਹੈ ਇਸ ਸੰਸਾਰ ਵਿੱਚ। ਸਾਡੀ ਸਮਝ ਤੋਂ ਤਾਂ ਬਾਹਰ ਹੈ ਇਹ ਸਭ।
ਠੀਕ ਹੈ।
ਫਿਰ ਪੌੜੀ ਉੱਨੀ ਵਿੱਚ ਨਾ ਗੱਲ ਹੋਰ ਅੱਗੇ ਜਾਂਦੀ ਹੈ। ਗੁਰੂ ਸਾਹਿਬ ਸਮਝਾਉਂਦੇ ਨੇ ਕਿ ਰੱਬ ਦੀ ਕੁਦਰਤ ਇੰਨੀ ਵਿਸ਼ਾਲ ਹੈ, ਇੰਨੀ ਵੱਡੀ ਹੈ ਕਿ ਉਸ ਨੂੰ ਅਣਗਿਣਤ ਕਹਿਣਾ ਵੀ ਮਤਲਬ ਕਿ ਉਸ ਨੂੰ ਇੱਕ ਸੀਮਾ ਵਿੱਚ ਬੰਨਣ ਵਰਗਾ ਹੈ। ਸੋਚੋ ਜ਼ਰਾ, ਕਿੰਨੇ ਨਾਮ ਨੇ, ਕਿੰਨੀਆਂ ਥਾਵਾਂ ਨੇ, ਕਿੰਨੇ ਹੀ ਹੋਰ ਬ੍ਰਹਮੰਡ, ਹੋਰ ਲੋਕ ਨੇ ਜਿੱਥੇ ਸਾਡੀ ਪਹੁੰਚ ਹੀ ਨਹੀਂ।
ਹੂੰ
ਭਾਵੇਂ ਅਸੀਂ ਬੋਲੀ ਨਾਲ, ਅੱਖਰਾਂ ਨਾਲ ਹੀ ਨਾਮ ਲੈਂਦੇ ਹਾਂ, ਸਿਫਤ ਕਰਦੇ ਹਾਂ, ਗਿਆਨ ਦੀਆਂ ਗੱਲਾਂ ਕਰਦੇ ਹਾਂ, ਪਰ ਸਾਡੀ ਬੋਲੀ ਉਸ ਬੇਅੰਤ ਪ੍ਰਭੂ ਦਾ ਅੰਤ ਨਹੀਂ ਪਾ ਸਕਦੀ।
ਤੇ ਸਭ ਤੋਂ ਅਹਿਮ ਗੱਲ, ਗੁਰੂ ਸਾਹਿਬ ਕਹਿੰਦੇ ਨੇ ਕਿ ਜਿੰਨੀ ਵੀ ਇਹ ਰਚਨਾ ਹੈ ਨਾ, ਇਹ ਸਾਰੀ ਉਸ ਪ੍ਰਭੂ ਦਾ ਹੀ ਰੂਪ ਹੈ। ਕੋਈ ਵੀ ਥਾਂ ਉਸ ਤੋਂ ਖਾਲੀ ਹੈ ਹੀ ਨਹੀਂ, ਕਣ ਕਣ ਵਿੱਚ ਉਹੀ ਹੈ।
ਸਹੀ ਗੱਲ ਹੈ।
ਤੇ ਫਿਰ ਇਸ ਵੱਡੀ ਵਿਸ਼ਾਲ ਗੱਲ ਤੋਂ ਬਾਅਦ ਪੌੜੀ ਵੀਹ ਵਿੱਚ ਗੁਰੂ ਸਾਹਿਬ ਸਾਡਾ ਧਿਆਨ ਸਾਡੇ ਆਪਣੇ ਵੱਲ, ਸਾਡੇ ਕਰਮਾਂ ਵੱਲ ਲਿਆਂਦੇ ਨੇ। ਬੜਾ ਸੋਹਣਾ ਉਦਾਹਰਨ ਦਿੰਦੇ ਨੇ। ਕਹਿੰਦੇ ਜਿਵੇਂ ਹੱਥ ਪੈਰ ਮਿੱਟੀ ਨਾਲ ਗੰਦੇ ਹੋ ਜਾਣ ਤਾਂ ਪਾਣੀ ਨਾਲ ਧੋ ਲਈਦੇ ਨੇ, ਕੱਪੜਾ ਮੈਲਾ ਹੋ ਜਾਵੇ ਤਾਂ ਸਾਬਣ ਲਾ ਕੇ ਸਾਫ਼ ਹੋ ਜਾਂਦਾ ਹੈ।
ਹਾਂਜੀ।
ਤਾਂ ਫਿਰ ਸਵਾਲ ਇਹ ਹੈ ਕਿ ਜੇ ਸਾਡੀ ਬੁੱਧੀ, ਸਾਡੀ ਮਤੀ ਹੀ ਪਾਪਾਂ ਨਾਲ ਮੈਲੀ ਹੋ ਜਾਵੇ ਤਾਂ ਉਹ ਮੈਲ ਕਿਵੇਂ ਧੁਲੇਗੀ? ਗੁਰੂ ਸਾਹਿਬ ਦੱਸਦੇ ਨੇ, ਉਹ ਮੈਲ ਸਿਰਫ ਤੇ ਸਿਰਫ ਪ੍ਰਭੂ ਦੇ ਨਾਮ ਦੇ ਰੰਗ ਨਾਲ, ਉਸ ਦੇ ਪਿਆਰ ਨਾਲ, ਉਸ ਦੇ ਸਿਮਰਨ ਨਾਲ ਹੀ ਧੋਤੀ ਜਾਂਦੀ ਹੈ। ਪੁੰਨੀਆ ਪਾਪੀ ਇਹ ਸਿਰਫ ਕਹਿਣ ਨਾਲ ਨਹੀਂ ਹੁੰਦਾ। ਅਸੀਂ ਜਿਹੋ ਜਿਹੇ ਕੰਮ ਕਰਦੇ ਹਾਂ, ਉਹੋ ਜਿਹੇ ਸੰਸਕਾਰ ਸਾਡੇ ਨਾਲ ਚੱਲਦੇ ਨੇ। ਸਿੱਧਾ ਹਿਸਾਬ ਹੈ, ਜੋ ਬੀਜਾਂਗੇ ਉਹੀ ਵੱਢਾਂਗੇ। ਤੇ ਇਸੇ ਕਰਮਾਂ ਦੇ ਲੇਖੇ ਅਨੁਸਾਰ ਹੀ ਰੱਬ ਦੇ ਹੁਕਮ ਵਿੱਚ ਆਵਾਗਮਨ ਦਾ, ਜਨਮ ਮਰਨ ਦਾ ਚੱਕਰ ਚੱਲਦਾ ਰਹਿੰਦਾ ਹੈ।
ਠੀਕ।
ਇਸ ਤੋਂ ਅੱਗੇ ਪੌੜੀ ਇੱਕੀ ਵਿੱਚ ਗੁਰੂ ਸਾਹਿਬ ਬਾਹਰਲੇ ਕਰਮਾਂ ਤੇ ਅੰਦਰ ਦੀ ਸਫਾਈ ਦਾ ਮੁਕਾਬਲਾ ਕਰਦੇ ਨੇ। ਕਹਿੰਦੇ ਨੇ ਕਿ ਤੀਰਥ ਤੇ ਜਾਣਾ, ਤਪ ਕਰਨੇ, ਦਾਨ ਪੁੰਨ ਕਰਨਾ, ਇਹਨਾਂ ਨਾਲ ਜੇ ਕੋਈ ਮਾਣ ਵਡਿਆਈ ਮਿਲਦੀ ਵੀ ਹੈ ਨਾ, ਤਾਂ ਉਹ ਬਹੁਤ ਥੋੜੀ ਹੈ, ਤਿਲ ਜਿੰਨੀ ਕੁ।
ਓਕੇ।
ਅਸਲ ਸਫਾਈ, ਅਸਲ ਕਮਾਈ ਤਾਂ ਅੰਦਰੋਂ ਹੁੰਦੀ ਹੈ। ਕਿਵੇਂ? ਪ੍ਰਭੂ ਦਾ ਨਾਮ ਸੁਣਨ ਨਾਲ, ਉਸ ਤੇ ਯਕੀਨ ਕਰਨ ਨਾਲ ਤੇ ਮਨ ਵਿੱਚ ਉਸ ਲਈ ਸੱਚਾ ਪਿਆਰ, ਸੱਚਾ ਭਾਵ ਪੈਦਾ ਕਰਨ ਨਾਲ। ਗੁਰੂ ਸਾਹਿਬ ਕਹਿੰਦੇ ਨੇ ਇਹੀ ਹੈ ਅਸਲ ਵਿੱਚ ਆਪਣੇ ਅੰਦਰਲੇ ਤੀਰਥ ਤੇ ਨਹਾਉਣਾ, ਯਾਨੀ ਕਿ ਅੰਦਰ ਦੀ ਅਵਸਥਾ, ਮਨ ਦੀ ਹਾਲਤ ਜ਼ਿਆਦਾ ਮਹੱਤਵਪੂਰਨ ਹੈ।
ਹੂੰ, ਸਹੀ ਹੈ।
ਤੇ ਫਿਰ ਅਖੀਰ ਵਿੱਚ ਇੱਕ ਬਹੁਤ ਵੱਡਾ ਸਵਾਲ ਗੁਰੂ ਸਾਹਿਬ ਸਾਡੇ ਸਾਹਮਣੇ ਰੱਖਦੇ ਨੇ। ਉਹ ਪੁੱਛਦੇ ਨੇ, ਭਲਾ ਦੱਸੋ ਉਹ ਕਿਹੜਾ ਸਮਾਂ ਸੀ, ਕਿਹੜਾ ਵਕਤ ਸੀ, ਕਿਹੜੀ ਤਾਰੀਖ, ਕਿਹੜਾ ਦਿਨ ਸੀ, ਕਿਹੜੀ ਰੁੱਤ ਸੀ ਜਾਂ ਮਹੀਨਾ ਸੀ ਜਦੋਂ ਇਹ ਸਾਰਾ ਸੰਸਾਰ ਬਣਿਆ? ਕੋਈ ਦੱਸ ਸਕਦਾ ਹੈ? ਕਹਿੰਦੇ ਨਾ ਪੰਡਤਾਂ ਨੂੰ ਪਤਾ ਲੱਗਾ, ਜੇ ਪਤਾ ਹੁੰਦਾ ਤਾਂ ਪੁਰਾਣਾਂ 'ਚ ਲਿਖ ਦਿੰਦੇ, ਨਾ ਕਾਜ਼ੀਆਂ ਨੂੰ ਪਤਾ ਲੱਗਾ, ਜੇ ਪਤਾ ਹੁੰਦਾ ਤਾਂ ਉਹ ਵੀ ਲਿਖ ਦਿੰਦੇ, ਨਾ ਹੀ ਕਿਸੇ ਜੋਗੀ ਨੂੰ ਪਤਾ ਲੱਗਾ। ਇਹ ਭੇਦ ਤਾਂ ਬਸ ਉਹ ਸਿਰਜਣਹਾਰ, ਉਹ ਕਰਤਾ ਪੁਰਖ ਆਪ ਹੀ ਜਾਣਦਾ ਹੈ। ਤਾਂ ਫਿਰ ਅੰਗ ਚਾਰ ਦੀ ਇਸ ਸਾਰੀ ਵਿਚਾਰ ਤੋਂ ਸਾਨੂੰ ਕੀ ਸਮਝ ਆਇਆ? ਮੁੱਖ ਗੱਲਾਂ ਤਾਂ ਇਹ ਨੇ ਕਿ ਰੱਬ ਦੀ ਰਚਨਾ ਬੇਅੰਤ ਹੈ, ਸਾਡੀ ਸਮਝ ਬਹੁਤ ਛੋਟੀ ਹੈ। ਇਸ ਵਿੱਚ ਅਣਗਿਣਤ ਚੰਗੇ ਤੇ ਮਾੜੇ ਜੀਵ ਨੇ, ਸਾਡੇ ਕਰਮਾਂ ਦਾ ਲੇਖਾ ਜ਼ਰੂਰ ਹੁੰਦਾ ਹੈ ਤੇ ਮਨ ਦੀ ਮੈਲ ਧੋਣ ਦਾ ਸਭ ਤੋਂ ਵਧੀਆ ਤਰੀਕਾ ਬਾਹਰੀ ਦਿਖਾਵਾ ਨਹੀਂ, ਸਗੋਂ ਨਾਮ ਸਿਮਰਨ, ਪ੍ਰਭੂ ਨਾਲ ਪਿਆਰ ਹੈ। ਤੇ ਇਹ ਦੁਨੀਆ ਕਦੋਂ ਬਣੀ, ਇਹ ਭੇਦ ਸਿਰਫ ਕਰਤਾਰ ਨੂੰ ਪਤਾ ਹੈ। ਇਹ ਸਭ ਸਾਨੂੰ ਕੀ ਸਿਖਾਉਂਦਾ ਹੈ? ਨਿਮਰਤਾ।
ਤੇ ਰੱਬ ਦੀ ਰਜ਼ਾ ਵਿੱਚ ਰਹਿਣਾ। ਤੇ ਜਾਂਦੇ ਜਾਂਦੇ ਇੱਕ ਸਵਾਲ ਮਨ ਵਿੱਚ ਆਉਂਦਾ ਹੈ, ਜੇ ਸ੍ਰਿਸ਼ਟੀ ਤੇ ਉਸ ਦੇ ਭੇਤ ਸਾਡੀ ਸਮਝ ਤੋਂ ਇੰਨੇ ਪਰੇ ਨੇ, ਤਾਂ ਕੀ ਸਾਨੂੰ ਆਪਣੇ ਰੋਜ਼ ਦੇ ਜੀਵਨ ਵਿੱਚ ਦੂਜਿਆਂ ਬਾਰੇ ਸੋਚਣ ਵੇਲੇ, ਕੋਈ ਫੈਸਲਾ ਲੈਣ ਵੇਲੇ ਥੋੜਾ ਹੋਰ ਨਿਮਰ, ਥੋੜਾ ਹੋਰ ਸਾਵਧਾਨ ਨਹੀਂ ਹੋਣਾ ਚਾਹੀਦਾ? ਇਹ ਸੀ ਅੰਗ ਚਾਰ। ਹੁਣ ਸ਼ੁਰੂ ਕਰਦੇ ਹਾਂ ਅੰਗ ਪੰਜ। ਗੁਰੂ ਸਾਹਿਬ ਦੇ ਨਜ਼ਰੀਏ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਅਕਾਲ ਪੁਰਖ ਦੀ ਬੇਅੰਤਤਾ ਨੂੰ, ਉਸ ਦੀ ਰਚਨਾ ਕਿੰਨੀ ਵਿਸ਼ਾਲ ਆ। ਤੇ ਇਹ ਸੋਚਣ ਵਾਲੀ ਗੱਲ ਹੈ ਕਿ ਜਿਸ ਨੂੰ ਸ਼ਬਦਾਂ 'ਚ ਬਿਆਨ ਹੀ ਨਹੀਂ ਕਰ ਸਕਦੇ, ਉਹਦੇ ਬਾਰੇ ਜਾਣੀਏ ਕਿਵੇਂ?
ਹਾਂਜੀ।
ਗੁਰੂ ਸਾਹਿਬ ਦੱਸਦੇ ਨੇ ਕਿ ਇਨਸਾਨ ਉਹ ਆਪਣੀ ਨਿੱਕੀ ਜਿਹੀ ਸਿਆਣਪ ਨਾਲ ਕੋਸ਼ਿਸ਼ ਕਰਦਾ ਰਹਿੰਦਾ ਉਸ ਮਾਲਕ ਨੂੰ ਸਮਝਣ ਦੀ, ਪਰ ਅ, ਅਸਲ ਵਿੱਚ ਉਹ ਕੋਸ਼ਿਸ਼ਾਂ ਪੂਰੀਆਂ ਨਹੀਂ ਪੈਂਦੀਆਂ। ਦੇਖੋ, ਗੁਰੂ ਸਾਹਿਬ ਕਹਿੰਦੇ ਨੇ ਅਕਾਲ ਪੁਰਖ ਦੀ ਹਸਤੀ ਸਭ ਤੋਂ ਵੱਡੀ ਆ, ਉਸ ਦੀ ਵਡਿਆਈ ਬਹੁਤ ਉੱਚੀ। ਤੇ ਜੇ ਕੋਈ ਸੋਚੇ ਕਿ ਮੈਂ ਆਪਣੀ ਅਕਲ ਨਾਲ ਹਨਾ ਉਸ ਨੂੰ ਪੂਰਾ ਸਮਝ ਲਵਾਂਗਾ ਜਾਂ ਉਸ ਦਾ ਕੋਈ ਐਂਡ ਪੁਆਇੰਟ ਲੱਭ ਲਵਾਂਗਾ, ਤਾਂ ਇਹ ਜਿਹੀ ਸੋਚ ਵਾਲੇ ਨੂੰ ਨਾ ਪ੍ਰਭੂ ਦੇ ਦਰ ਤੇ ਕੋਈ ਆਦਰ, ਕੋਈ ਮਾਣ ਨਹੀਂ ਮਿਲਦਾ।
ਹੂੰ ਠੀਕ ਹੈ।
ਭਾਵੇਂ ਕਈ ਧਰਮ ਗ੍ਰੰਥ ਉਹ ਲੱਖਾਂ ਪਤਾਲਾਂ ਦੀ, ਆਕਾਸ਼ਾਂ ਦੀ, ਹਜ਼ਾਰਾਂ ਦੁਨੀਆ ਦੀ ਗੱਲ ਕਰਦੇ ਨੇ, ਪਰ ਗੁਰੂ ਸਾਹਿਬ ਬੜਾ ਸਪਸ਼ਟ ਕਰਦੇ ਨੇ ਕਿ ਇਹ ਗਿਣਤੀਆਂ ਵੀ ਮਤਲਬ ਉਸ ਬੇਅੰਤ ਦੀ ਰਚਨਾ ਅੱਗੇ ਕੁਝ ਵੀ ਨਹੀਂ। ਹਿਸਾਬ ਲਾਉਂਦੇ ਲਾਉਂਦੇ ਗਿਣਤੀ ਮੁੱਕ ਜਾਂਦੀ ਹੈ, ਪਰ ਉਸ ਦਾ ਅੰਤ ਉਹ ਨਹੀਂ ਪਾਇਆ ਜਾ ਸਕਦਾ। ਉਹ ਤੇ ਬਸ ਆਪ ਹੀ ਜਾਣ ਲੈ ਕਿ ਉਹ ਕਿੰਨਾ ਕੁ ਵੱਡਾ ਹੈ। ਤੇ ਇੱਥੇ ਫਿਰ ਯਾਨੀ ਸਵਾਲ ਆਉਂਦਾ ਹੈ ਕਿ ਜੇ ਉਹਨੂੰ ਮਾਪ ਹੀ ਨਹੀਂ ਸਕਦੇ, ਤੇ ਫਿਰ ਉਸ ਦੀ ਸਿਫਤ ਸਲਾਹ ਕਿਉਂ, ਵਡਿਆਈ ਕਿਉਂ ਕਰਨੀ? ਗੁਰੂ ਸਾਹਿਬ ਨੇ ਬੜਾ ਸੋਹਣਾ ਸਮਝਾਇਆ, ਜਿਵੇਂ ਨਦੀਆਂ ਨਾਲੇ ਹੁੰਦੇ ਨੇ, ਉਹ ਸਮੁੰਦਰ 'ਚ ਡਿੱਗ ਪੈਂਦੇ ਨੇ, ਪਰ ਉਹ ਸਮੁੰਦਰ ਦਾ ਅੰਤ ਥੋੜੀ ਪਾ ਲੈਂਦੇ ਨੇ, ਬਸ ਉਹਦੇ ਵਿੱਚ ਸਮਾ ਜਾਂਦੇ ਨੇ।
ਹਾਂਜੀ। ਹੂੰ
ਬਿਲਕੁਲ ਉਸੇ ਤਰ੍ਹਾਂ ਜਿਹੜਾ ਸਿਫਤ ਕਰਦਾ ਉਹ ਪ੍ਰਭੂ 'ਚ ਲੀਨ ਹੁੰਦਾ, ਉਹਨੂੰ ਮਾਪਣ ਨਹੀਂ ਲੱਗ ਪੈਂਦਾ, ਬਲਕਿ ਉਹਦੇ ਨਾਲ ਇੱਕ ਹੋ ਜਾਂਦਾ ਹੈ। ਤੇ ਫਿਰ ਇੱਕ ਬੜੀ ਮਤਲਬ ਹੈਰਾਨ ਕਰਨ ਵਾਲੀ ਗੱਲ, ਗੁਰੂ ਸਾਹਿਬ ਕਹਿੰਦੇ ਨੇ ਕਿ ਦੁਨੀਆ ਦੇ ਵੱਡੇ ਤੋਂ ਵੱਡੇ ਬਾਦਸ਼ਾਹ, ਜਿਨ੍ਹਾਂ ਕੋਲ ਪਹਾੜਾਂ ਜਿੰਨਾ ਧਨ ਹੋਵੇ, ਸੋਨਾ ਚਾਂਦੀ ਹੋਵੇ, ਉਹ ਉਸ ਨਿੱਕੀ ਜਿਹੀ ਕੀੜੀ ਦੇ ਬਰਾਬਰ ਵੀ ਨਹੀਂ ਜਿਸ ਦੇ ਮਨ 'ਚ ਰੱਬ ਵਸਦਾ।
ਜੀ। ਬਿਲਕੁਲ।
ਸਮਝਾਉਂਦੇ ਨੇ ਕਿ ਪ੍ਰਭੂ ਨਾਲ ਜੁੜੀ ਹਰ ਚੀਜ਼ ਦਾ ਅੰਤ ਪਾਉਣਾ ਇਹ ਅਸੰਭਵ ਆ, ਚਾਹੇ ਉਹਦੇ ਗੁਣ ਹੋਣ, ਉਸ ਦੀ ਬਣਾਈ ਇਹ ਸਾਰੀ ਕਾਇਨਾਤ, ਉਸ ਦੀਆਂ ਦਾਤਾਂ, ਉਸ ਦਾ ਸਭ ਕੁਝ ਵੇਖਣਾ, ਸੁਣਨਾ, ਉਸ ਦੇ ਮਨ ਦੀ ਸਲਾਹ, ਅਸੀਂ ਜਿੰਨਾ ਉਹਨੂੰ ਵੱਡਾ ਕਹਿੰਦੇ ਆ, ਉਹ ਉਸ ਤੋਂ ਵੀ ਕਿਤੇ ਵੱਡਾ ਮਹਿਸੂਸ ਹੁੰਦਾ ਹੈ।
ਹਾਂਜੀ। ਹਾਂਜੀ। ਹਾਂ। ਹੂੰ ਹਾਂਜੀ। ਹਾਂ।
ਉਸ ਵਰਗਾ ਵੱਡਾ ਹੋਰ ਕੋਈ ਹੈ ਹੀ ਨਹੀਂ।
ਹਾਂ।
ਤਾਂ ਫਿਰ ਕੌਣ ਜਾਣ ਸਕਦਾ ਕਿ ਉਹ ਕਿੱਡਾ ਵੱਡਾ ਹੈ?
ਹੂੰ
ਫਿਰ ਗੁਰੂ ਸਾਹਿਬ ਇੱਕ ਖਾਸ ਸ਼ਬਦ ਅਮੋਲ ਵਰਤਦੇ ਨੇ।
ਜੀ, ਅਮੋਲਕ।
ਹਾਂ, ਅਮੋਲਕ, ਮਤਲਬ ਜਿਸ ਦਾ ਕੋਈ ਮੁੱਲ ਹੀ ਨਾ ਪਾਇਆ ਜਾ ਸਕੇ।
ਹੂੰ ਹਾਂ।
ਪ੍ਰਭੂ ਦੇ ਗੁਣ ਅਮੋਲਕ ਨੇ, ਉਸ ਨਾਲ ਜੁੜਿਆ ਵਪਾਰ ਯਾਨੀ ਨਾਮ ਦਾ ਵਣਿਜ ਉਹ ਅਮੋਲਕ, ਉਸ ਦੇ ਭਗਤ, ਉਹਦੇ ਵਪਾਰੀ ਉਹ ਅਮੋਲਕ, ਉਹਦੇ ਖਜ਼ਾਨੇ ਅਮੋਲਕ, ਉਸ ਦੇ ਪਿਆਰ 'ਚ ਰੰਗੇ ਜੀਵ, ਉਸ ਦਾ ਕਾਨੂੰਨ, ਉਸ ਦਾ ਦਰਬਾਰ, ਉਹਦੀ ਤੱਕੜੀ, ਉਹਦਾ ਵੱਟਾ ਯਾਨੀ ਨਿਆਂ ਦਾ ਸਿਸਟਮ, ਉਹਦੀ ਬਖਸ਼ਿਸ਼, ਉਹਦੀ ਮਿਹਰ ਦਾ ਨਿਸ਼ਾਨ, ਉਹਦੀ ਰਹਿਮਤ, ਉਹਦਾ ਹੁਕਮ, ਸਭ ਕੁਝ, ਮਤਲਬ ਹਰ ਸ਼ੈ ਹੀ ਅਮੋਲਕ ਹੈ।
ਹਾਂਜੀ। ਹਾਂ। ਜੀ। ਹੂੰ ਕੀਮਤ ਤੋਂ ਬਹੁਤ ਪਰੇ।
ਕਈ ਧਰਮ ਗ੍ਰੰਥ ਵੱਡੇ ਵੱਡੇ ਪੰਡਤ, ਦੇਵੀ ਦੇਵਤੇ, ਹੋਰ ਭਗਤ, ਸਭ ਨੇ ਕੋਸ਼ਿਸ਼ ਕੀਤੀ ਹੈ ਉਸ ਬੇਅੰਤ ਨੂੰ ਸਮਝਣ ਦੀ, ਕੋਈ ਅੰਦਾਜ਼ਾ ਲਾਉਣ ਦੀ, ਪਰ ਉਹ ਅਮੋਲਕ ਹੈ, ਉਹ ਸਾਰੇ ਅੰਦਾਜ਼ਿਆਂ ਤੋਂ ਪਰੇ ਹੈ। ਉਹ ਪ੍ਰਭੂ ਇੰਨਾ ਵੱਡਾ ਦਾਤਾ ਹੈ ਤੇ ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਤਮਾ ਦੇ ਉਹ ਸਭ ਨੂੰ ਦੇ ਰਿਹਾ ਹੈ। ਉਹਦੀਆਂ ਬਖਸ਼ਿਸ਼ਾਂ ਇੰਨੀਆਂ ਨੇ, ਇੰਨੀਆਂ ਨੇ ਕਿ ਉਹਨਾਂ ਦਾ ਕੋਈ ਹਿਸਾਬ ਕਿਤਾਬ, ਕੋਈ ਲੇਖਾ ਲਿਖਿਆ ਹੀ ਨਹੀਂ ਜਾ ਸਕਦਾ। ਅਣਗਿਣਤ ਜੀਵ ਹਰ ਵੇਲੇ ਮੰਗ ਰਹੇ ਨੇ ਉਸ ਤੋਂ। ਪਰ ਇਨਸਾਨ ਦਾ ਸੁਭਾਅ ਦੇਖੋ, ਕਈ ਉਹਦੀਆਂ ਦਾਤਾਂ ਲੈ ਕੇ ਵੀ ਮੁੱਕਰ ਜਾਂਦੇ ਨੇ, ਸ਼ੁਕਰ ਨਹੀਂ ਕਰਦੇ।
ਹਾਂਜੀ।
ਕਈ ਬਸ ਮੂਰਖਾਂ ਵਾਂਗ ਲਈ ਜਾਂਦੇ ਨੇ, ਖਾਈ ਜਾਂਦੇ ਨੇ ਬਿਨਾਂ ਸੋਚੇ ਸਮਝੇ, ਤੇ ਕਈ ਹੋਰ ਉਹ ਉਹਦੀਆਂ ਦਿੱਤੀਆਂ ਦਾਤਾਂ ਨੂੰ ਵਿਕਾਰਾਂ 'ਚ ਗਲਤ ਪਾਸੇ ਲਾ ਕੇ ਖਤਮ ਕਰ ਦਿੰਦੇ ਨੇ।
ਜੀ।
ਪਰ ਇੱਥੇ ਇੱਕ ਹੋਰ ਡੂੰਘੀ ਗੱਲ ਆਉਂਦੀ ਹੈ ਜਿਸ ਤੇ ਗੌਰ ਕਰਨਾ ਬਣਦਾ ਹੈ। ਗੁਰੂ ਸਾਹਿਬ ਕਹਿੰਦੇ ਨੇ ਕਿ ਕਈ ਵਾਰ ਜੀਵਨ 'ਚ ਜਿਹੜੇ ਦੁੱਖ ਮਿਲਦੇ ਨੇ, ਭੁੱਖ ਮਿਲਦੀ ਹੈ, ਮੁਸੀਬਤਾਂ ਆਉਂਦੀਆਂ ਨੇ, ਉਹ ਵੀ ਹੇ ਦਾਤਾਰ ਤੇਰੀ ਹੀ ਦਾਤ ਹਨ।
ਹੂੰ।
ਹੈਰਾਨੀ ਹੁੰਦੀ ਹੈ ਨਾ, ਪਰ ਇਹ ਕਿਵੇਂ? ਸ਼ਾਇਦ ਇਸ ਲਈ ਕਿ ਇਹ ਦੁੱਖ ਤਕਲੀਫਾਂ ਹੀ ਇਨਸਾਨ ਨੂੰ ਤੇਰੀ ਰਜ਼ਾ ਵਿੱਚ ਰਹਿਣ ਦੀ, ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨਣ ਦੀ ਸਮਝ ਦਿੰਦੀਆਂ ਨੇ। ਮਾਇਆ ਦੇ ਜਿਹੜੇ ਬੰਧਨ ਨੇ, ਉਹਨਾਂ ਤੋਂ ਛੁਟਕਾਰਾ ਉਹ ਸਿਰਫ ਤੇ ਸਿਰਫ ਉਸ ਦੀ ਰਜ਼ਾ, ਉਸ ਦੇ ਭਾਣੇ ਨੂੰ ਸਮਝ ਕੇ ਮੰਨ ਕੇ ਹੀ ਮਿਲਦਾ। ਜੇ ਕੋਈ ਹੋਰ ਰਾਹ ਦੱਸਦਾ, ਗੁਰੂ ਸਾਹਿਬ ਕਹਿੰਦੇ ਨੇ ਉਹ ਆਪ ਹੀ ਭਟਕਦਾ ਤੇ ਹੋਰ ਦੁੱਖ ਪਾਉਂਦਾ। ਤੇ ਅਖੀਰ ਵਿੱਚ ਗੁਰੂ ਸਾਹਿਬ ਫਰਮਾਉਂਦੇ ਨੇ ਕਿ ਅਸਲ ਬਾਦਸ਼ਾਹ, ਸ਼ਹਿਨਸ਼ਾਹਾਂ ਦਾ ਵੀ ਸ਼ਹਿਨਸ਼ਾਹ ਤਾਂ ਹੈ ਜਿਸ ਨੂੰ ਪ੍ਰਭੂ ਆਪ ਆਪਣੀ ਸਿਫਤ ਸਲਾਹ ਦੀ, ਆਪਣੇ ਨਾਮ ਦੀ ਦਾਤ ਬਖਸ਼ ਦੇਵੇ। ਸਾਰੀਆਂ ਦਾਤਾਂ ਨਾਲੋਂ ਇਹ ਸਭ ਤੋਂ ਉੱਚੀ ਦਾਤ ਹੈ।
ਬਿਲਕੁਲ ਸਹੀ।
ਗੁਰਬਾਣੀ ਸਿਰਫ ਪੜ੍ਹਨ ਲਈ ਨਹੀਂ, ਜੀਣ ਲਈ ਹੈ। ਆਓ ਅੱਜ ਸਿੱਖੀ ਗਈ ਅੰਗ ਦੋ ਤੋਂ ਪੰਜ ਦੀ ਗੱਲ ਨੂੰ ਅਮਲ ਵਿੱਚ ਲਿਆਂਦੇ ਹਾਂ। ਅਗਲੀ ਵੀਡੀਓ ਵਿੱਚ ਅੰਗ ਛੇ ਤੋਂ ਦਸ ਨਾਲ ਮੁਲਾਕਾਤ ਹੋਵੇਗੀ। ਕਮੈਂਟ ਕਰਕੇ ਦੱਸੋ ਅੱਜ ਦੀ ਬਾਣੀ ਨੇ ਤੁਹਾਡੇ ਮਨ ਨੂੰ ਕੀ ਛੋਇਆ। ਜੇ ਤੁਸੀਂ ਇਹ ਰੂਹਾਨੀ ਸਫ਼ਰ ਪਸੰਦ ਕਰ ਰਹੇ ਹੋ ਤਾਂ ਚੈਨਲ Spiritual Essence ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਹਰ ਅੰਗ ਤੁਹਾਡੇ ਤੱਕ ਪਹੁੰਚ ਸਕੇ।